ਪਿੰਡ ਧਰਮਪੁਰਾ 'ਚ ਖੜੇ ਆ, ਜਿੱਥੇ ਅੱਜ R Nait ਵੱਲੋਂ ਜਿਹੜਾ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਇਸ ਸਾਈਡ, ਸਾਹਮਣੀ ਸਾਈਡ ਅੰਦਰ ਲੈ ਕੇ ਜਾ ਰਹੇ ਆ ਤੇ ਅੰਦਰ ਸਾਰਾ ਜਿਹੜਾ ਅਖਾੜਾ ਖੁੱਲਾ ਲੱਗਿਆ ਹੋਇਆਗਾ ਤੇ ਅਖਾੜੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਉੱਥੇ ਉੱਥੇ ਵੱਖਰੇ ਜਿਹੜੇ ਗਾਇਕ ਆ ਉਹ ਰਹੇ ਹੈਗੇ ਤੇ ਪਿੰਡ ਦੇ ਜਿਹੜੇ ਲੋਕ ਆ ਉਹ ਸਾਰੇ ਫੁੱਲ ਸਹਿਯੋਗ ਦੇ ਰਹੇ ਆ। ਇਸ ਜਗ੍ਹਾ ਤੁਸੀਂ ਦੇਖ ਸਕਦੇ ਹੋ ਇਕੱਠ ਨੂੰ ਦੇਖ ਕੇ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਆ, ਕਿਉਂਕਿ ਕੁੜੀਆਂ ਦੇ ਵਿਆਹ ਹੋਣੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਵੇਂ ਆਹ ਇੱਕ ਅ, ਲੜਕੀ ਆ ਰਹੀ ਆ ਤੇ ਲਹਿੰਗਾ ਪਾਇਆ ਹੋਇਆ, ਨਾਲ ਉਹਦਾ ਹਮਸਫਰ ਆ ਆ ਰਹੇ ਆ। ਲਗਭਗ ਗਿਆਰਾਂ ਤੋਂ ਬਾਰਾਂ ਕੁੜੀਆਂ ਦੇ ਜਿਹੜੇ ਕਹਿੰਦੇ ਵਿਆਹ ਕੀਤੇ ਜਾ ਰਹੇ ਆ। R Nait ਵੱਲੋਂ ਇਸ ਵਿਆਹ ਕੀਤੇ ਜਾ ਰਹੇ ਆ। ਇਸ ਤੋਂ ਪਹਿਲਾਂ ਵੀ ਉਸ ਵੱਲੋਂ ਕੀਤੇ ਗਏ ਸੀ, ਜਿੱਥੇ ਤੇ ਪਿੰਡ ਦੇ ਲੋਕਾਂ ਨਾਲ ਜਦ ਇਸ ਵਿਸ਼ੇ ਤੇ ਗੱਲ ਕੀਤੀ ਤਾਂ ਉਹਨਾਂ ਵੱਲੋਂ ਵੀ ਦੱਸਿਆ ਗਿਆ ਸੀ ਕਿ ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਕਰੇ ਜਾਂਦੇ ਆ, ਇਸ ਵਾਰ ਵੀ ਜਿਹੜੇ ਇਹ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਆ, ਚੰਗਾ ਉਪਰਾਲਾ ਹੈਗਾ। ਪਿੰਡ ਵਾਲੇ ਵੀ ਇੱਥੇ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਪਹਿਲਾਂ ਕਿਵੇਂ ਕਿਵੇਂ ਕਿੰਨੇ ਵਾਰ ਇੱਥੇ ਵਿਆਹ ਹੋ ਚੁੱਕਿਆ। ਬਾਈ ਜੀ, ਕੀ ਨਾਮ ਆ ਤੁਹਾਡਾ?
ਸਤਿਗੁਰ ਸਿੰਘ ਹੈ ਜੀ।
ਸਤਿਗੁਰ ਬਾਈ, ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਇਸੇ ਦੇ ਆ।
ਅਹ ਕੀ ਕਹੋਗੇ, ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਵਿਆਹ ਕੀਤੇ ਗਏ R Nait ਵੱਲੋਂ?
ਦੇਖੋ ਜੀ, ਜੋ ਵਿਆਹ ਕਰ ਰਿਹਾ ਬਾਈ ਵਧੀਆ ਕੰਮ ਕਰ ਰਿਹਾ, ਇਹ ਬਹੁਤ ਵਧੀਆ ਜ਼ਿਆਦਾ।
ਹੂੰ ਤੇ ਇਹ ਇਸ ਤੋਂ ਪਹਿਲਾਂ ਕਿੰਨੇ ਵਾਰ ਕਰਵਾ ਚੁੱਕੇ ਨੇ?
ਹਾਂਜੀ। ਇਹ ਸ਼ਾਇਦ ਤੀਜੀ ਚੌਥੀ ਵਾਰੀ ਕਰ ਰਿਹਾ ਹੋਣਾ ਜੀ ਐਤਕੀ।
ਇਸ ਵਾਰ ਕਿੰਨੀਆਂ ਕੁੜੀਆਂ ਦੇ ਵਿਆਹ ਦੱਸੇ ਜਾ ਰਹੇ ਆ?
ਇਹ ਗਿਆਰਾਂ ਤੋਂ ਤੇਰਾਂ ਦੇ ਵਿੱਚ ਵਿੱਚ ਹੈ ਜੀ।
ਗਿਆਰਾਂ ਤੋਂ ਤੇਰਾਂ। ਪਿੰਡ ਦੀਆਂ ਕੁੜੀਆਂ ਦੇ ਵੀ ਪਹਿਲਾਂ ਵਿਆਹ ਹੋਏ ਆ?
ਨਾ ਜੀ ਨਾ, ਪਹਿਲਾਂ ਹੋਏ ਆ ਜੀ, ਐਤਕੀ ਪਿੰਡ ਦੀ ਕੁੜੀ ਨਹੀਂ ਹੈਗੀ ਸ਼ਾਇਦ ਕੋਈ।
ਐਤਕੀ ਮਤਲਬ ਖੁੱਲਾ ਸੱਦਾ ਦੇਤਾ ਵੀ ਕੋਈ ਮਰਜ਼ੀ ਆਵੇ, ਅਸੀਂ ਉਹਦੇ ਵਿਆਹ ਕਰਾਂਗੇ।
ਹਾਂ ਜੀ, ਹਾਂ ਜੀ ਹਾਂ, ਖੁੱਲਾ ਸੱਦਾ ਹੈ ਜੀ।
ਕਿਵੇਂ ਕਿਵੇਂ ਦੇਖਦੇ ਹੋ ਇਹ ਉਪਰਾਲਾ, ਕਿਵੇਂ ਦੇਖਦੇ ਹੋ ਤੁਸੀਂ?
ਇਹ ਬਹੁਤ ਵਧੀਆ ਉਪਰਾਲਾ ਜੀ ਬਾਈ ਦਾ। ਦੇਖੋ ਕਿੱਥੋਂ ਤੱਕ ਨਾਂ ਕੱਢਿਆ ਬਾਈ ਨੇ ਪਿੰਡ ਦਾ, ਪ- ਪੱਕੀ ਚੰਗੇ ਕੰਮ ਕਰ ਰਿਹਾ ਜੀ।
ਹੂੰ ਚੰਗੇ ਕੰਮ ਕਰਦਾ, ਪਿੰਡ ਦੇ ਵਿੱਚ ਸਾਰਿਆਂ ਨਾਲ ਅਹ, ਵਿਚਾਰ ਵਟਾਂਦਰਾ ਰੱਖਦਾਗਾ, ਮਿਲਦਾ ਕਰਦਾ ਲੋਕ।
ਵਧੀਆ ਮੇਲ ਵਰਤਣਾ ਹੈ ਜੀ, ਵਧੀਆ ਜਮੇ, ਕੋਈ ਆਏ ਜੀ ਬੋ ਨਹੀਂ ਹੈਗੀ ਬੰਦੇ 'ਚ, ਕੋਈ ਪੈਸੇ ਟਕੇ ਵਾਲੀ, ਵਧੀਆ ਬੰਦਾ ਹੈ ਜੀ।
ਅੱਜ ਅੱਜ ਜਿਹੜੇ ਵਿਆਹ ਕਰ ਰਹੇ ਆ, ਫਿਰ ਇੱਥੇ ਪਿੰਡ ਨੂੰ ਵੀ ਖੁੱਲਾ ਸੱਦਾ ਦਿੱਤਾ ਹੋਇਆ ਵੀ ਆ ਜਾਓ।
ਹਾਂ ਜੀ, ਬਿਲ- ਬਿਲਕੁਲ ਖੁੱਲਾ ਖੁੱਲਾ ਹੈ ਜੀ, ਖੁੱਲਾ।
ਹੂੰ
ਹਾਂ ਜੀ, ਖੁੱਲਾ ਸੱਦਾ ਜੀ।
ਜਿਹੜੇ ਅਹ, ਜਿਹੜੇ ਪਿੰਡ ਦੇ ਲੋਕ ਆ, ਪਿੰਡ ਦੇ ਲੋਕਾਂ ਦਾ ਕਹਿਣਾ ਹੈਗਾ ਵੀ ਇੱਥੇ ਲਗਾਤਾਰ ਆ ਜਿਹੜਾ ਤੀਜੀ ਚੌਥੀ ਵਾਰ ਵਿਆਹ ਕੀਤੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਆ ਜਾ ਰਹੀ ਹੈ, ਜਿਸ ਤਰ੍ਹਾਂ ਕਾਰਾਂ ਜਾ ਰਹੀਆਂ ਨੇਗੀਆਂ, ਫੁੱਲਾਂ ਦੀਆਂ ਸਜੀਆਂ ਹੋਈਆਂ ਨੇ, ਸਾਹਮਣੇ ਬਾਉਂਸਰ ਲੱਗੇ ਹੋਏ ਆ ਵੱਡੀ ਗਿਣਤੀ ਦੇ ਵਿੱਚ। ਤੇ ਜੇ ਆਪਾਂ ਟ੍ਰੈਫਿਕ ਦੀ ਵੀ ਗੱਲ ਕਰੀਏ, ਹੋਰਾਂ ਪਿੰਡਾਂ 'ਚੋਂ, ਹੋਰਾਂ ਜ਼ਿਲ੍ਹਿਆਂ 'ਚੋਂ, ਹੋਰਾਂ ਥਾਵਾਂ ਤੋਂ ਵੀ ਜਿਹੜੇ ਲੋਕ ਆ ਰਹੇ ਆ, ਕਿਉਂਕਿ ਕਾਰਨ ਪਿੰਡ ਦੇ ਹੀ ਨਹੀਂ, R Nait ਵੱਲੋਂ ਇਹ ਕਿਹਾ ਗਿਆ ਕਿ ਕੋਈ ਵੀ ਜੇ ਕਿਸੇ ਕੁੜੀ ਦਾ ਘਰੋਂ ਤੰਗ ਨੇ ਮਾਪੇ ਤਾਂ ਸਾਡੇ ਨਾਲ ਗੱਲਬਾਤ ਕਰਨ, ਅਸੀਂ ਤਾਂ ਉਸ ਕੁੜੀਆਂ ਦੇ ਜਿਹੜੇ ਸਾਡੇ ਵੱਲੋਂ ਵਿਆਹ ਕਰਾਂਗੇ। ਅੱਜ ਦਾ ਦਿਨ ਰੱਖਿਆ ਗਿਆ ਸੀ ਜਿੱਥੇ ਵੱਡੀ ਗਿਣਤੀ ਦੇ ਵਿੱਚ ਹੋਰ ਗਾਇਕ, ਸਿੰਗਰ ਹੋਰ ਵੀ ਪਹੁੰਚੇ ਆ ਤੇ ਉਹਨਾਂ ਵੱਲੋਂ ਵੀ ਆ ਕੇ ਸਹਿਯੋਗ ਕੀਤਾ ਜਾ ਰਿਹਾ ਤੇ ਖੁੱਲੇ ਅਖਾੜੇ ਚੱਲ ਰਹੇ ਆ, ਖੁਸ਼ੀ ਮਨਾਈ ਜਾ ਰਹੀ ਆ। ਪਿੰਡ ਦੇ ਲੋਕਾਂ ਨਾਲ ਜਿਵੇਂ ਤੁਸੀਂ ਦੇਖਿਆ, ਪਿੰਡ ਦੇ ਲੋਕਾਂ ਨਾਲ ਵੀ ਜਦੋਂ ਗੱਲ ਕਰਦੇ ਆ ਤਾਂ ਪਿੰਡ ਦੇ ਲੋਕ ਵੀ ਇਸ ਗੱਲ ਨੂੰ ਕਹਿੰਦੇ ਆ ਕਿ ਹਾਂ, ਇੱਕ ਚੰਗਾ ਉਪਰਾਲਾ ਗਾ ਅ, ਜਿਹੜਾ ਇੱਥੇ ਕੁੜੀਆਂ ਦੇ ਵਿਆਹ ਹੋ ਹੋ ਰਹੇ ਨੇ, R Nait ਵੱਲੋਂ ਕਰਾਏ ਜਾ ਰਹੇ। ਹੋਰ ਵੀ ਬਾਈ ਨੇ। ਬਾਈ, ਕਿੱਥੋਂ ਆ ਰਹੇ ਹੋ?
ਲੱਧੂ ਵਾਸਤੇ ਵੀਰੇ, ਹਰਿਆਣੇ ਤੋਂ।
ਲੱਧੂਵਾਲ ਤੋਂ ਸਪੈਸ਼ਲ ਇੱਥੇ ਪ੍ਰੋਗਰਾਮ ਦੇਖਣ ਆ ਰਹੇ ਹੋ?
ਹਾਂ ਹਾਂ, ਸਪੈਸ਼ਲ ਪ੍ਰੋਗਰਾਮ।
ਕਿਵੇਂ ਦੇਖਦੇ ਹੋ R Nait ਵੱਲੋਂ ਜਿਹੜਾ ਪ੍ਰੋਗਰਾਮ ਇਹ ਕੀਤਾ ਜਾ ਰਿਹਾ, ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਆ?
ਬਹੁਤ ਵਧੀਆ ਕੀਤਾ ਜਾ ਰਿਹਾ ਜੀ।
ਚੰਗਾ ਉਪਰਾਲਾ?
ਚੰਗਾ ਜੀ, ਜਮਾ।
ਸੁਣਦੇ ਹੋ ਪਹਿਲਾਂ R Nait ਦੇ ਗਾਣੇ?
ਹਾਂਜੀ, R Nait ਦੇ ਗਾਣੇ ਬਹੁਤ ਵਧੀਆ ਨੇ, ਸੁਣਦੇ ਬਹੁਤ ਵਧੀਆ ਨੇ।
ਕਿਵੇਂ ਲੱਗਦੇ ਆ? ਕਿਵੇਂ ਇਨਸਾਨ ਕਿਵੇਂ ਲੱਗਦਾਗਾ? ਕਿਉਂਕਿ ਅੱਜ ਦਾ ਜਿਹੜਾ
ਬਹੁਤ ਵਧੀਆ ਇਨਸਾਨ ਹੈ ਜੀ, ਜੋ ਕਿ ਇਹਦਾ ਕੰਮ ਕਰ ਰਿਹਾ ਹੈਗਾ, ਕੁੜੀਆਂ ਦੀਆਂ ਸ਼ਾਦੀਆਂ ਕਰ ਰਿਹਾ ਹੈਗਾ, ਬਹੁਤ ਵਧੀਆ ਕੰਮ ਕਰ ਰਿਹਾ ਹੈਗਾ।
ਹੂੰ
ਮੇਰਾ ਦਿਲੋਂ ਧੰਨਵਾਦ ਹੈ R Nait ਬਾਈ ਦਾ।
ਤਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਆਉਂਦੇ ਵੀਰ ਨਾਲ ਵੀ ਗੱਲ ਕੀਤੀ ਗਈ ਹੈ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬਹੁਤ ਚੰਗਾ ਉਪਰਾਲਾ, ਕਿਉਂਕਿ ਕੋਈ ਵੀ ਜਦੋਂ ਚੰਗਾ ਕਦਮ ਚੱਕਿਆ ਜਾਂਦਾ ਤਾਂ ਉਹ ਉਸ ਦੀ ਚੰਗਿਆਈ ਕਰਨੀ ਬਣਦੀ ਆ। ਗਲਤੀਆਂ ਤਾਂ ਹਰ ਇੱਕ ਇਨਸਾਨ ਤੋਂ ਕਹਿੰਦੇ ਹੁੰਦੀਆਂ ਨੇਗੀਆਂ, ਪਰ ਤੁਸੀਂ ਦੇਖ ਸਕਦੇ ਹੋ ਕਿਵੇਂ ਨੌਜਵਾਨ ਅਹ, ਜ- ਪਹੁੰਚ ਰਹੇ ਆ ਵੱਡੀ ਗਿਣਤੀ ਦੇ ਵਿੱਚ। ਤੇ ਗੱਡੀਆਂ ਤੁਸੀਂ ਦੇਖੋਗੇ, ਕਾਰਾਂ ਤੁਸੀਂ ਦੇਖੋਗੇ, ਕਿਵੇਂ ਸ਼ਿੰਗਾਰੀਆਂ ਹੋਈਆਂ ਕਾਰਾਂ ਜਿਹੜੀਆਂ ਪਹੁੰਚੀ ਜਾ ਰਹੀਆਂ ਨੇ। ਤੇ ਵਿਆਹ ਦੇ ਜੋੜੇ ਦੇ ਵਿੱਚ ਸਜੇ ਹੋਏ ਮੁੰਡੇ ਕੁੜੀਆਂ ਵੀ ਜਿਹੜੇ ਆਉਂਦੇ ਨੇਗੇ ਤੇ ਇੱਥੇ ਸਪੈਸ਼ਲ ਜਿਹੜੀ ਆਪਾਂ ਗੱਲ ਕਰੀਏ ਵੀ ਪਹੁੰਚਦੇ ਆ ਤੇ R Nait ਦਾ ਜਿਹੜੇ ਧੰਨਵਾਦ ਕਰਦੇ ਨਜ਼ਰ ਆ ਰਹੇ ਆ ਲੋਕ ਆ। ਤੁਸੀਂ ਦੇਖ ਸਕਦੇ ਹੋ ਸ਼ੇਰਵਾਨੀ ਦੇ ਵਿੱਚ ਇੱਕ ਹੋਰ ਜੋੜਾ ਜਿਹੜਾ ਅ, ਆ ਰਿਹਾ ਹੈਗਾ ਤੇ ਆਨੰਦ ਕਾਰਜ ਦੀ ਰਸਮ ਆ ਜਿਹੜੀ ਇੱਥੇ ਉਹ ਗੁਰੂ ਘਰ ਦੇ ਵਿੱਚ ਕਰਵਾਈ ਜਾ ਰਹੀ ਹੈ। ਤੇ ਉਸ ਤੋਂ ਬਾਅਦ ਜਿਹੜੇ ਸਾਰੇ ਜੋੜੇ ਆ ਉਹ ਇੱਥੇ ਹੁਣ ਪੰਡਾਲ ਦੇ ਵਿੱਚ ਜਾਣਗੇ, ਉੱਥੇ ਜਾ ਕੇ ਪ੍ਰੋਗਰਾਮ ਜਿਹੜਾ ਚੱਲ ਰਿਹਾ ਹੈਗਾ, ਅ, ਜਿੱਥੇ ਸਾਰੇ ਸਿੰਗਰ ਹੋਰ ਪਹੁੰਚੇ ਹੋਏ ਆ, ਉੱਥੇ ਜਾ ਕੇ ਸਾਰਿਆਂ ਨੂੰ ਬਿਠਾਇਆ ਜਾਊਗਾ ਤੇ ਉਹਨਾਂ ਨੂੰ ਵੀ ਉੱਥੇ ਜਿਹੜਾ ਆਸ਼ੀਰਵਾਦ ਦਿੱਤਾ ਜਾਊਗਾ। ਹੋਰ ਵੀ ਬਾਈ ਨੇ ਇੱਥੇ, ਬਾਈਆਂ ਨਾਲ ਗੱਲ ਕਰਾਂਗੇ। ਬਾਈ, ਤੁਸੀਂ ਕਿੱਥੋਂ ਹੋਗੇ?
ਪੜਿਆਲ ਤੋਂ ਬਾਈ।
ਮਨਾਲ ਤੋਂ। ਕੀ ਅੱਛਾ, ਕੀ ਕਹੋਗੇ ਜਿਹੜਾ ਇਹ ਪ੍ਰੋਗਰਾਮ ਕਰਾਏ ਜਾ ਰਹੇ R Nait ਵੱਲੋਂ, ਕਿਵੇਂ ਦੇਖਦੇ ਹੋ?
ਪੜਿਆਲ ਤੋਂ। ਇਹ ਬਹੁਤ ਵਧੀਆ ਪ੍ਰੋਗਰਾਮ ਕਰਾ ਰਿਹਾ ਬਾਈ।
ਹੂੰ
ਬਹੁਤ ਮ- ਕੰਮ ਸਹੀ ਹੈ ਇਹ।
ਪਹਿਲਾਂ ਵੀ ਕਰਵਾਏ ਆ?
ਪਹਿਲਾਂ ਵੀ ਬਹੁਤ ਕਰਵਾਏ ਨੇ ਬਾਈ।
ਕਿਵੇਂ ਲੱਗਦਾ, ਕੀ ਕਹੋਗੇ ਚੰਗੇ ਉਪਰਾਲੇ ਨੂੰ ਕਿਵੇਂ?
ਬਹੁਤ ਬਹੁਤ ਚੰਗਾ ਕੰਮ ਕਰ ਰਿਹਾ ਬਾਈ ਇਹ।
ਹੂੰ ਤੇ ਇੱਥੇ ਇਹ ਤੁਸੀਂ ਸਪੈਸ਼ਲੀ ਆਏ ਹੋ ਜਾਂ ਇੱਥੇ ਕੋਈ ਬੱਚਾ ਸੀਗਾ ਉਹਦੇ ਨਾਲ ਆਏ ਹੋ ਤੁਸੀਂ ਸ਼ਗਨ ਪਾਉਣ?
ਹਾਂ। ਨਹੀਂ ਨਹੀਂ, ਅਸੀਂ ਸਪੈਸ਼ਲੀ ਆਏ ਜੀ।
ਅੱਛਾ, ਪ੍ਰੋਗਰਾਮ ਦੇਖਣ ਤੇ ਸ਼ਗਨ ਦੇਣ ਹੈ।
ਹਾਂ ਜੀ, ਹਾਂ ਜੀ, ਸ਼ਗਨ ਸਪੈਸ਼ਲ ਆਏ।
ਤਾਂ ਤਾਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਆ ਤੇ ਉਹਨਾਂ ਵੱਲੋਂ ਸਪੈਸ਼ਲ ਕਿਹਾ ਜਾ ਰਿਹਾ ਵੀ ਇੱਕ ਚੰਗਾ ਉਪਰਾਲਾ ਗਾ। ਚੰਗੇ ਉਪਰਾਲੇ ਨੂੰ ਹਮੇਸ਼ਾ ਹਰੇਕ ਬੰਦਾ ਸਰਾਹੁੰਦਾ ਨਜ਼ਰ ਆਉਂਦਾ। ਤੁਸੀਂ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਕਿਸ ਤਰ੍ਹਾਂ ਵੱਡੀ ਗਿਣਤੀ 'ਚ R Nait ਕੋਲ ਹੋਰ ਸਿੰਗਰ ਪਹੁੰਚ ਰਹੇ ਆ ਤੇ ਨੇੜੇ ਨੇੜੇ ਦੇ ਸਾਰੇ ਪਿੰਡਾਂ ਦੇ ਵਿੱਚੋਂ ਵੀ ਜਿਹੜੇ ਲੋਕ ਪਹੁੰਚ ਰਹੇ ਆ ਤੇ ਪਹੁੰਚ ਕੇ ਇੱਥੇ ਤੇ ਜਿਹੜੀਆਂ ਜੋੜੀਆਂ ਨੇ ਉਹਨਾਂ ਨੂੰ ਵਧਾਈਆਂ ਦੇਣ ਆਉਂਦੇ ਆ, ਉਹਨਾਂ ਨੂੰ ਆਸ਼ੀਰਵਾਦ ਦੇਣ ਆਉਂਦੇ ਆ, ਸ਼ਗਨ ਪਾਉਣ ਆਉਂਦੇ ਆ ਤੇ R Nait ਦੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਦੀਂਦੇ ਆ। ਤੁਹਾਡਾ ਕੀ ਕਹਿਣਾ? ਦਿਓ ਆਪਣੀ ਰਾਏ। ਮਨੀਸ਼ ਸ਼ਰਮਾ, ਧਰਮਪੁਰਾ, ਮਾਨਸਾ।